ਇੱਧਰ ਕੋ ਡਾਂਗੀ ਹਾਏ ਹਾਏ।
ਬਾਈ ਇੱਕ ਨਾ ਥੋੜਾ ਜਿਹਾ ਲਾਈਟ ਕੇਬਲ ਹੋ ਗਈ।
ਇਹਦੇ ਨਾਲ ਕਦੀ ਗੰਦ ਸਾਰਾ ਇੱਥੇ ਗਿਰ ਰਹੀਆਂ ਤੀਵੀਆਂ।
मच्छर मक्खी सारा कुछ, इतना परेशान हूँ मैं जिसका कोई हद नहीं है।
ਰੋਕਦੇ ਨਹੀਂ?
रो, रो, किसे रोको, रात को गिर के
ਆਪ ਗੇਰ ਕੇ ਗਈ ਜੀ, ਹਮੇ ਰੋਕਿਆ ਥਾ।
ਸਾਰੇ ਕਬਜ਼ਾ ਕਰ
ਸਾਰੇ ਕਬਜ਼ਾ ਕਰ ਕਰਾਇਆ ਕਿਆ ਹੈ ਜੀ, ਕਿੰਨੀ ਦੇ ਪਾਣੀ ਆ ਗਿਆ, ਕਿੱਥੋਂ ਪਾਣੀ ਆ ਗਿਆ। ਤੇ ਪੈਪ ਸੀਵਰੇਜ ਦੇ ਪੂਰੇ ਸੀਵਰੇਜ ਬਲੋਕ ਹੋ ਗਈ, ਇੱਧਰ ਤੇ ਪਾਣੀ ਇੱਧਰ ਨੂੰ ਕਰ ਦਿਆ ਸਾਰਾ। ਇੱਥੇ ਸਾਰੇ ਕਮੇਟੀ ਵਾਲਿਆਂ ਨੇ ਤਾਂ ਆਪ ਪਾਈ ਹੈ ਪੈਪ ਜੀ। ਮਾੜਾ ਜਿਹਾ ਕਿ ਮੀਂਹ ਆ ਜਾਵੇ, ਕੰਧਾਂ 'ਤੇ ਪਾਣੀ ਲੱਗ ਰਿਹਾ ਜੀ, ਆਹ ਬੁਰਾ ਹਾਲ ਹੋਇਆ ਪਿਆ।
ਕਰ ਲਓ, ਦੇਖੋ ਇੱਧਰ।
परेशान है जी।
जी, एक मिनट।
हाँ जी, बोलो, आपका क्या नाम है?
बिमलेश।
कहाँ के रहने वाले हैं?
बनूड़ की।
और क्या दिक्कत आ रही है?
बस ये चोही की दिक्कत आ रही जी।
जी, क- कब से आ रही है?
दो तीन साल, कई साल हो गए। तो हाँ जी।
आपका मकान साथ में ही है या आगे पीछे है?
साथ में ही है।
हाँ।
लागी है।
तो फिर बारिश के समय में तो आपको डर लगा-
बहुत दिक्कत, हाँ जी, सांप सूप सब निकलते हैं, डर बहुत, मच्छर सारा कंध नु पानी जाए जाके वो होगा टक्कर मारो।
हम्म तो कभी बोला है आपने एमसी साहब को?
हाँ जी, उन्हें बोलते हैं, वो वोट लेने जो आते हैं उन्हें भी बोलते हैं जी।
इसके साथ?
वो कहते हैं हम हमें वोट दो, हमें जिताओ, फिर वो जब पाँच साल बाद अगले अगला वोट आ जाते हैं तब तक कुछ भी नहीं होता है इसमें।
तो कोई हादसा भी हुआ है ये खुली चोई को लेकर?
नहीं, ये तो हाँ डंगर, हाँ हाँ जी हाँ।
ਡੰਗਰ ਵੀ ਗਿਰਦੇ ਹਾਂ ਜੀ।
आ जाओ, क्या हो जी?
ਮਨਜੀਤ ਕੌਰ ਆ ਜੀ।
ਕਿਹੜੇ ਵਾਰਡ ਤੋਂ ਰਹਿਣ ਵਾਲੇ ਹੋ, ਕਿੱਥੇ?
ਇਹੀ ਬੰਦਾ ਬਹਾਦਰ ਚੋਈ ਆ ਜੀ।
ਤੇ ਕੀ ਸਮੱਸਿਆ ਕੀ ਆ ਰਹੀ ਹੈ?
ਚੋਈ ਭਰ ਕੇ ਆ ਰਹੀ ਹੈ ਜੀ, ਨਵਾਂ ਮਕਾਨ ਬਣਾਇਆ, ਸਾਰੀ ਜੜ ਚੋਂ ਰੋੜੀ ਨਿਕਲ ਗਈ ਹੈ ਜੀ।
ਆ ਰਹੀ ਹੈ, ਕੀ ਕਾਰਨ ਹੈ?
ਆ ਮੂਹਰੇ ਪਾਣੀ ਦਾ ਬਗਾਸ ਨਹੀਂ ਹੋ ਰਿਹਾ ਜੀ, ਵਿੱਚ ਮਕਾਨ ਬਣ ਰਹੇ ਨੇ ਜੀ, ਇਹ ਚ ਪੈਪ ਪੈ ਜਾਣ ਜੀ, ਗੰਦਗੀ ਸਾਰੀ ਸਾਫ਼ ਹੋ
ਕਿ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਵੀ ਜਿਹੜੇ ਮ- ਵਿੱਚ ਮਕਾਨ ਬਣ ਰਹੇ ਹੈ?
ਇਹੀ ਹੈ ਜੀ ਐਮਸੀ। ਹਾਂਜੀ, ਡਾਂਗੀ ਜੀ, ਹਾਂਜੀ।
ਠੀਕ।
ਹੋਰ ਜੀ।
ਹਾਂਜੀ
ਕੀ ਨਾਮ ਹੈ ਤੁਹਾਡਾ?
ਹਰਮੇਸ਼ ਕੌਰ।
ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਦੇ।
ਤੇ ਕੀ ਇਹ ਚੋਈ ਖੁੱਲੀ ਹੈ, ਕਾਫੀ ਟਾਈਮ ਤੋਂ ਲੋਕ ਪਰੇਸ਼ਾਨ ਹੋ ਰਹੇ ਹੈ, ਕੀ ਕੋਈ ਹਾਦਸੇ ਦਾ ਕਾਰਨ ਵੀ ਬਣੀ ਹੈ?
ਹਾਦਸਾ ਹੀ ਹੈ ਜੀ, ਮੋਟਰਸਾਈਕਲ ਬੱਚੇ ਰਾਤ ਨੂੰ ਕਈ ਵਾਰ ਡਿੱਗੇ ਆ ਇੱਥੇ ਤੇ ਡੰਗਰ ਵੀ ਗਿਰ ਜਾਂਦੇ ਆ ਤੇ ਉਂਝ ਵੀ ਛੋਟੇ ਬੱਚੇ ਖੇਡਦੇ ਆ, ਉਹਨਾਂ ਦਾ ਵੀ ਡਰ ਰਹਿੰਦਾ ਗਿਰਨ ਦਾ।
ਹੂੰ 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 ਹੂੰ।
ਤੇ ਇਹਨੂੰ ਸੈੱਟ ਕਰੋ, ਸਫਾਈ ਸਫੂਈ ਕਰੋ ਇਹਦਾ, ਹੋਰ ਹਿੱਲਾ ਕਰੋ।
ਕੋਈ ਕਾਰਨ ਇਹ ਵੀ ਮੰਨਦੇ ਜਿਵੇਂ ਰਸਤੇ ਜਿਹੜੀ ਹੈ ਚੋਈ ਦੇ ਵਿੱਚ ਘਰ ਬਣੇ ਹੋਏ ਨੇ,
ਨਜਾਇਜ਼ ਕਬਜ਼ਾ ਕਰ ਲਿਆ ਗਿਆ ਜਿਹੜਾ ਚੋਈ ਦੇ ਵਿੱਚ।
ਉਹਦਾ ਹੁਣ ਤੁਸੀਂ ਦੇਖ ਹੀ ਰਹੇ ਆ ਜੀ, ਦੇਖੋ ਦੇਖੀ ਚੱਲ ਰਹੇ ਆ ਜੀ।
ਤੇ ਮਤਲਬ ਨਜਾਇਜ਼ ਕਬਜ਼ਾ ਹੋ ਰਿਹਾ ਨਾ, ਦਿਖ ਰਿਹਾ ਤਾਂ।
ਭਈ ਇਹ ਤਾਂ ਤੁਸੀਂ ਆਪੇ ਦੇਖੋ, ਤੁਸੀਂ ਚੈੱਕ ਕਰੋ ਨਾ।
ਹੂੰ ਨਾ ਨਹੀਂ, ਅਸੀਂ ਤਾਂ ਚੈੱਕ ਕਰ ਲਿਆ, ਅਸੀਂ ਤਾਂ ਤੁਹਾਡੇ ਕੋਲ ਪੁੱਛ ਰਹੇ ਹਾਂ, ਤੁਸੀਂ ਰਹਿੰਦੇ ਤਾਂ ਤੁਸੀਂ ਉੱਥੇ ਜੀ।
ਨਹੀਂ ਰਹਿੰਦੇ ਅਸੀਂ, ਰਹਿੰਦੇ ਅਸੀਂ ਤਾਂ ਇਹੀ ਕਹਿ ਸਕਦੇ ਹਾਂ ਵੀ ਸਫਾਈ ਕਰਾਓ, ਦਵਾਈ ਨੂੰ ਇਹਨੂੰ- ਇਹਨੂੰ ਠੀਕ ਕਰਾਓ ਬਸ ਚੋਈ ਨੂੰ। ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਵਿੰਦਰ ਕੌਰ ਡਾਂਗੀ।
ਹਾਂਜੀ, ਕਿਹੜਾ ਨੰਬਰ ਵਾਰਡ ਦੇ ਐਮਸੀ?
ਵਾਰਡ ਨੰਬਰ ਦਸ।
ਤੇ ਜਿਸ ਤਰ੍ਹਾਂ ਮੁਹੱਲਾ ਨਿਵਾਸੀ ਜਿਹੜੇ ਨੇ ਇਲਜ਼ਾਮ ਲਾ ਰਹੇ ਨੇ ਕਿ ਜਿਹੜੀ ਹੈ ਚੋਈ ਦੇ ਉੱਪਰ ਨਜਾਇਜ਼ ਕਬਜ਼ੇ ਹੋ ਗਏ ਨੇ, ਤੇ ਉਹ ਜਿਹੜੇ ਹੈ ਐਮਸੀ ਦੇ ਉੱਤੇ ਨੇ, ਕੀ ਕਹਿਣਾ ਚਾਹੁੰਦੇ ਹੋ?
ਐਮਸੀ ਦੇ ਥਰੂ ਤਾਂ ਕੋਈ ਨਹੀਂ ਹੋ ਰਿਹਾ ਹੈਗਾ। ਐਮਸੀ ਰੋਕ ਕਰ ਰਹੇ ਹੈਗੇ ਆ ਆਪਣੇ ਆਫਿਸ ਦੇ ਵਿੱਚ ਜਾ ਕੇ, ਕਮੇਟੀ ਦੇ ਸਾਡੇ ਨਗਰ ਕੌਂਸਲਰ ਵਿੱਚ ਜਾ ਕੇ, ਪਰ ਉਹ ਕੁਝ ਅੱਗੇ ਕਾਰਵਾਈ ਨਹੀਂ ਕਰ ਰਹੇ ਹੈਗੇ।
ਤੇ ਤੁਹਾਡੇ
ਈਓ ਨੂੰ ਵੀ ਅਸੀਂ ਕਿਹਾ ਹੈਗਾ, ਬਾਕੀ ਅਸੀਂ ਦਰਖਾਸਤ ਵੀ ਉੱਥੇ ਲਿਖੀ ਹੋਈ ਹੈ ਸਾਡੀ ਇਸ ਬਾਰੇ, ਪਰ ਤੁਸੀਂ ਜਾ ਕੇ ਪਤਾ ਕਰ ਲਓ ਵੀ ਅਸੀਂ ਸਹੀ ਹੈ ਜਾਂ ਗਲਤ।
ਮੈਮ, ਜਿਸ ਤਰ੍ਹਾਂ ਜਿਹੜੀ ਉੱਥੇ ਚੋਈ ਲੱਗ ਰਹੀ ਹੈ, ਚੋਈ ਦੀ ਸਫਾਈ ਵੀ ਨਹੀਂ ਹੋਈ ਹੈਗੀ, ਤੁਸੀਂ ਐਮਸੀ ਵਾਸਤੇ ਬਰਸਾਤ ਦਾ ਸੀਜ਼ਨ ਆ ਰਿਹਾ ਤੇ ਉਹਦੀ ਸਫਾਈ ਬਾਰੇ ਕੀ ਕਹਿਣਾ?
ਨਹੀਂ, ਚੋਈ ਦੀ ਤਾਂ ਅਸੀਂ ਸਫਾਈ ਪਹਿਲਾਂ ਹੀ ਕਰਵਾਤੀ, ਮੀਂਹ ਪੈਣੇ ਤੋਂ ਪਹਿਲਾਂ ਹੀ, ਬਾਰਿਸ਼ਾਂ ਸ਼ੁਰੂ ਹੋਣੇ ਤੋਂ ਪਹਿਲਾਂ ਹੀ ਅਸੀਂ ਸਫਾਈ ਕਰਤੀ ਹੈ। ਸਾਡੇ ਕੋਲ ਫੋਟੋਆਂ ਵੀ ਹੈਗੀਆਂ।
ਉਹ ਉਹ ਗੰਦਗੀ ਦਾ ਢੇਰ ਜਿਹੜਾ ਬਣਿਆ ਹੋਇਆ ਉੱਥੇ ਇਸ ਦਾ।
ਉਹ ਤਾਂ ਹੋ ਹੀ ਜਾਂਦਾ ਹੈਗਾ। ਹੁਣ ਜਿੱਥੇ ਜਿੱਥੇ ਸਾਡੇ ਤੋਂ ਸਫਾਈ ਹੁੰਦੀ ਹੈਗੀ ਹੈ, ਉੱਥੇ ਉੱਥੇ ਅਸੀਂ ਕਰ ਦਿੰਦੇ। ਹੁਣ ਅਸੀਂ ਸਾਰੇ ਚੈਂਬਰ ਸਾਫ਼ ਕੀਤੇ। ਹੁਣ ਅਸੀਂ ਸਾਰੇ ਜਿੰਨੇ ਵੀ ਚੈਂਬਰ ਹੈਗੇ ਆ ਵਾਟਰ ਦੇ ਅ, ਨਾਲੇ ਹੈਗੇ, ਉਹ ਸਾਰੇ ਅਸੀਂ ਸਾਫ਼ ਕਰਵਾਏ ਹੈਗੇ।
ਮੈਡਮ, ਤੁਹਾਡੀ ਵਾਰਡ ਦੇ ਜਿਹੜੇ ਨੇ ਮੁਹੱਲਾ ਨਿਵਾਸੀ ਨੂੰ ਇਲਜ਼ਾਮ ਲਾ ਰਹੇ ਨੇ ਕਿ ਐਮਸੀ ਜਿਹੜੇ ਨੇ ਸਫਾਈ ਕਰਮਚਾਰੀਆਂ ਨੂੰ ਅਹ, ਜਿਹੜੀ ਹੈ ਸਫਾਈ ਕਰਨ ਦੇ ਲਈ ਉੱਥੇ ਪਹੁੰਚਣ ਨਹੀਂ ਦਿੰਦੇ, ਉਹ ਰੋਕ ਦਿੰਦੇ ਨੇ ਕਿ ਜਦੋਂ ਤੱਕ ਉਹਨਾਂ ਕੋਲ ਨਹੀਂ ਆਉਣਗੇ ਉਦੋਂ ਤੱਕ ਨਹੀਂ।
ਨਹੀਂ, ਇਹ ਤਾਂ ਬਹੁਤ ਜ਼ਿਆਦਾ ਗਲਤ ਹੈ ਜੀ। ਜਿਹੜੇ ਸਾਡੇ ਸਫਾਈ ਕਰਮਚਾਰੀ ਹੈਗੇ ਆ ਵੀ ਸਾਡੇ ਘਰ ਦਾ ਕੂੜਾ ਚੱਕ ਕੇ ਲੈ ਕੇ ਜਾਂਦੇ ਹੈਗੇ ਜਿਹੜੇ, ਉਹਨਾਂ ਨੂੰ ਅਹ, ਇਹਨੇ ਬਾਹਰ ਦੇ ਆ ਗਏ ਸੀਗੇ ਸਾਡੀ ਕਲੋਨੀ ਦੇ ਵਿੱਚ ਵੀ ਉਹ ਕੂੜਾ ਚੱਕਣਗੇ, ਪਰ ਅਸੀਂ ਸਾਡੇ ਜਿਹੜੇ ਪੁਰਾਣੇ ਹੈਗੇ ਆ ਕੂੜਾ ਚੱਕਣ ਵਾਲੇ, ਤੁਸੀਂ ਉਹਨਾਂ ਨੂੰ ਹੀ ਪੁੱਛ ਲਿਓ, ਉਹ ਰੋਂਦੇ ਹੋਏ ਸਾਡੇ ਕੋਲ ਆਏ ਵੀ ਸਾਡੀ ਰੋਜੀ ਰੋਟੀ ਨਾ ਖੋਓ ਤੁਸੀਂ, ਵੀ ਸਾਨੂੰ ਲਓ। ਤਾਂ ਮੈਂ ਜਾ ਕੇ ਸਾਰੀ ਕਲੋਨੀ ਦੇ ਵਿੱਚ ਕਹਿ ਕੇ ਆਈ।
ਮੈਡਮ, ਉੱਥੇ ਦੀਵਾਰ ਵੀ ਕੋਈ ਨਹੀਂ ਬਣੀ ਹੋਈ, ਕੋਈ ਵੀ ਉੱਥੇ ਬੱਚਾ ਖੇਡਦਾ, ਉੱਥੇ ਦੇਖ ਸਕਦਾ, ਕੋਈ ਵੀ ਜ਼ਖਮੀ ਹੋ ਸਕਦਾ।
ਕਿੱਥੇ?
ਚੋਈ ਦੇ ਨਾਲ ਕੋਈ ਵੀ ਦੀਵਾਰ ਨਹੀਂ ਬਣੀ ਹੋਈ ਬਿਲਕੁਲ।
ਹਾਂਜੀ, ਅਸੀਂ ਅਸੀਂ ਤਾਂ ਕਹਿ ਰਹੇ ਹੈਗੇ ਆ ਜੀ ਆਫਿਸ ਦੇ ਵਿੱਚ ਜਾ ਕੇ, ਪਰ ਉੱਥੇ ਅੱਗੇ ਕੋਈ ਕਾਰਵਾਈ ਨਹੀਂ ਕਰ ਰਹੇ ਹੈਗੇ।
ਫੰਡ ਨਹੀਂ ਮਿਲਦੇ ਜਾਂ ਕਾਰਵਾਈ ਨਹੀਂ ਹੁੰਦੀ?
ਸਾਡੇ ਕਾਰਵਾਈ ਨਹੀਂ ਹੁੰਦੀ ਹੈਗੀ।
ਦੋ ਫੰਡ ਮਿਲਦੇ?
ਹਾਂਜੀ, ਫੰਡ ਵੀ ਨਹੀਂ ਮਿਲ ਰਹੇ ਸਾਨੂੰ।
ਫੰਡ ਨਹੀਂ ਮਿਲਦੇ।
ਸਾਨੂੰ ਸਾਡਾ ਕੰਮ ਕੋਈ ਨਹੀਂ ਹੋ ਰਿਹਾ ਜਿਹੜਾ ਹਾਂਜੀ ਹਾਂ, ਨਗਰ ਕੌਂਸਲ ਦੇ ਵਿੱਚ ਜਿਹੜੇ ਇਹਨੇ ਇਹਨਾਂ ਦੇ ਵਿੱਚ ਹੀ ਪਤਾ ਨਹੀਂ ਕੀ ਹੈਗਾ।
ਤੁਹਾਡਾ ਕਹਿਣਾ ਮਤਲਬ ਨਗਰ ਕੌਂਸਲ ਕੁਛ ਨਹੀਂ ਕਰਦਾ?
ਅਸੀਂ ਤਾਂ ਜਾ ਕੇ ਕਹਿੰਦੇ ਹੈਗੇ, ਪਰ ਸਾਡੇ ਕੰਮ ਪੂਰੇ ਨਹੀਂ ਹੁੰਦੇ।
ਤੇ ਤੁਹਾਡੇ ਮੁਹੱਲੇ ਵਾਸੀਆਂ ਵੱਲੋਂ ਤੁਸੀਂ ਐਲੀਗੇਸ਼ਨ ਲਗਾਏ ਜਾ ਰਹੇ, ਉਹ ਤੁਹਾਡੇ ਘਰ ਦੇ ਨੇ, ਤੁਸੀਂ ਮਿਸਬਿਹੇਵ ਕਰਦੇ ਹੋ ਉਹਨਾਂ ਨਾਲ।
ਨਹੀਂ ਨਹੀਂ।
ਇੱਕ ਪ੍ਰੂਫ ਬੰਦ ਕਰ ਦਿਓ।
ਇੱਕ ਤੁਸੀਂ ਕਹਿ ਦਿਓ ਵੀ ਪ੍ਰੂਫ, ਜਿਹੜੇ ਕਹਿੰਦੇ ਹੈਗੇ ਆ ਵੀ ਪ੍ਰੂਫ ਦੇ ਦਿਓ, ਵੀ ਮੇਰੇ ਕੋਲ ਆ ਕੇ ਕਹੋ ਵੀ ਵੀ ਮੈਂ ਉਹਨਾਂ ਦੇ ਨਾਲ ਮਿਸਬਿਹੇਵ ਕਰੀ। ਮੈਂ ਉਹਨਾਂ ਨੂੰ ਘਰ ਬਿਠਾਉਂਦੀ ਹੈਗੀ, ਸਾਰਾ ਪਿਆਰ ਨਾਲ ਗੱਲ ਕਰਦੀ ਹੈਗੀ।
ਓਕੇ, ਮੈਡਮ, ਕੀ ਨਾਮ ਹੈ?
ਮੇਰਾ ਨਾਮ ਜਸਵਿੰਦਰ ਕੌਰ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਬਨੂੜ ਬੰਦਾ ਬਹਾਦਰ ਕਲੋਨੀ ਦਸ ਨੰਬਰ ਵਾਰਡ ਤੋਂ ਜੀ।
ਤੇ ਕੀ ਮਾਮਲਾ ਕੀ ਹੈ ਅੱਜ ਜੋ ਤੁਸੀਂ ਸਾਰੇ ਇਕੱਠੇ ਹੋ ਕੇ ਅ,
ਇਹ ਮਾਮਲਾ ਇਹ ਹੈ ਜੀ, ਸਾਡੀ ਨਾ ਇੱਥੇ ਚੋਈ 'ਚ ਕਬਜ਼ਾ ਹੋ ਰਿਹਾ ਨਜਾਇਜ਼ ਤੇ ਇੱਕ ਇਹਦੀ ਸਾਫ ਸਫਾਈ ਨਹੀਂ ਹੁੰਦੀ।
ਹੂੰ
ਜੇ ਅਸੀਂ ਕਿਸੇ ਨੂੰ ਵੀ ਕਹਿੰਦੇ ਆਂ ਤੇ ਸਾਡੀ ਕੋਈ ਸੁਣਦਾ ਨਹੀਂ ਹੈਗਾ।
ਹੂੰ ਕੀ ਐਮਸੀ ਕੌਣ ਨੇ?
ਤੇ ਐਮਸੀ ਇੱਥੇ ਐ ਹਰਵਿੰਦਰ ਕੌਰ ਡਾਂਗੀ।
ਕਿਹਾ ਤੁਸੀਂ ਉਹਨਾਂ ਨਾਲ ਕਦੇ ਗੱਲ ਕੀਤੀ?
ਹਾਂਜੀ ਹਾਂ, ਉਹ ਤਾਂ ਬਹੁਤ ਮਿਸਬਿਹੇਵ ਕਰਦੇ ਆ ਜੀ, ਬਹੁਤ ਵਾਰ ਕਿਹਾ। ਉਹ ਤੇ ਘਰ ਜਾਂਦੇ ਆ ਤੇ ਕੁੰਡਾ ਹੀ ਨਹੀਂ ਖੋਲਦੇ ਪਹਿਲਾਂ, ਜੇ ਖੋਲਦੇ ਤਾਂ ਗਾਲ ਗਲੋਚ ਕਰਦੀ ਆ ਉਹ ਤਾਂ।
ਕਬਜ਼ਾ ਉਹੀ ਕਰਵਾ ਰਹੇ ਆ?
ਉਹੀ ਕਰਾ ਰਹੇ ਆ ਜੀ, ਪੈਸੇ ਲੈ ਕੇ ਕਬਜ਼ਾ ਕਰਾਂਦੇ।
ਠੀਕ ਹੈ ਜੀ।
ਹਾਂਜੀ।
ਹੁਣ ਜਿਸ ਤਰ੍ਹਾਂ ਇਹ ਮਕਾਨ ਬਣਿਆ ਹੋਇਆ ਚੋਈ ਦੇ ਅੱਧ ਵਿੱਚ ਹੀ ਬਣਿਆ ਹੋਇਆ, ਤਾਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਤੁਸੀਂ ਮਹੱਲਾ ਵਾਸੀ?
ਇਹ ਅਸੀਂ ਆਏ ਸੀਗੇ ਪਹਿਲਾਂ, ਦੋ ਮਹੀਨੇ ਤਿੰਨ ਮਹੀਨੇ ਹੋਏ ਪਹਿਲਾਂ ਅਸੀਂ ਰੋਕੇ ਸੀਗੇ, ਉਦੋਂ ਕਬਜ਼ਾ ਹੋ ਰਿਹਾ ਸੀਗਾ। ਅਸੀਂ ਇਹਨਾਂ ਨੂੰ ਕਿਹਾ ਵੀ ਸੀਗਾ ਐਮਸੀ ਨੂੰ, ਤੇ ਇਹਨਾਂ ਨੇ ਸਾਡੀ ਨਹੀਂ ਸੁਣੀ, ਕਹਿੰਦੇ ਕਰਾਂਦੇ ਆ ਕਰਾਂਦੇ ਆ, ਰੋਕਦੇ ਆ ਰੋਕਦੇ ਆ, ਨਹੀਂ ਹੋਇਆ। ਉਹਨਾਂ ਨੇ ਹੌਲੀ ਹੌਲੀ ਅੱਗੇ ਨੂੰ ਆ ਭਰਤੀਆਂ ਫਿਰ।
ਕਿੰਨੇ ਸਮੇਂ ਤੋਂ ਦਿੱਕਤ ਆ ਰਹੀ ਤੁਹਾਨੂੰ ਇਹ?
ਇਹ ਸਾਨੂੰ ਤਾਂ ਬਹੁਤ ਦੇਰ ਦੀ ਪ੍ਰੋਬਲਮ ਆ ਰਹੀ ਹੈ ਜੀ।
ਦਿੱਕਤਾਂ ਕੀ ਕੀ ਆ ਰਹੀਆਂ ਨੇ?
ਚੋਈ ਤੋਂ ਇਲਾਵਾ ਹੋਰ ਕੋਈ ਪਰੇਸ਼ਾਨੀ ਵੀ ਹੈਗੀ?
ਸਾਫ ਸਫਾਈ ਨਹੀਂ ਹੁੰਦੀ, ਗਲੀਆਂ ਨਾਲੀਆਂ ਸਭ ਸੀਵਰੇਜ ਬਲੌਕ ਹੋਈ ਪਈ ਹੈ।
ਨਹੀਂ ਹੁੰਦੀ ਹੈ ਜੀ।
ਤੇ ਦੋ ਕਰਮਚਾਰੀ ਆ, ਉਹ ਰੋਈ ਜਾਂਦੇ ਆ ਵਿਚਾਰੇ ਬੈਠੇ, ਨਾ ਕੋਈ ਕਰਮ ਉਹਨਾਂ ਕੋਲ ਟਰਾਲੀ ਹੁੰਦੀ, ਨਾ ਕੋਈ ਮ, ਸਫਾਈ ਦਾ ਕੋਈ ਸਾਧਨ ਹੈ। ਉਹ ਕਹੀ ਜਾਂਦੇ ਆ ਅਸੀਂ ਕਿੱਦਾਂ ਕरें, ਦੋ ਜਣੇ ਆ, ਐਡੀ ਕਲੋਨੀ ਵੱਧ ਗਈ, ਅੱਗੇ ਤੱਕ ਵੱਧ ਗਈ, ਤੇ ਕੋਈ ਕਰਮਚਾਰੀ ਨਹੀਂ ਭੇਜਦੇ ਹੈਗੇ। ਅਸੀਂ ਮੰਗ ਇਹ ਕਰਦੇ ਆ ਜੀ, ਸਾਡੇ ਵਾਰਡ ਦੀ ਸਾਫ ਸਫਾਈ ਹੋਣੀ ਚਾਹੀਏ, ਸਾਡੀ ਚੋਈ ਪੱਕੀ ਹੋਣੀ ਚਾਹੀਏ, ਸਾਫ ਸਫਾਈ ਹੋ ਕੇ ਇਹਦੇ ਚ ਪੈਪ ਪੈਵੇਂ ਤੇ ਇਹ ਕਵਰ ਹੋਵੇ।
ਹੋਰ ਜੀ, ਗੰਦਗੀ ਸਾਫ ਹੋ।
ਇੱਕ ਮਿੰਟ, ਵੇਟ ਵੇਟ।
ਉਧਰ ਦੇਖੋ ਜੀ।
ਹਾਂਜੀ, ਇੱਥੇ ਕੋਈ ਚਾਰ ਦੀਵਾਰੀ ਨਹੀਂ ਹੈਗੀ, ਕੋਈ ਉਹ ਨਹੀਂ ਹੈਗਾ। ਜੇ ਖੇਡਦਾ ਕੋਈ ਬੱਚਾ ਗਿਰ ਜਾਵੇ ਤਾਂ ਅ, ਨੁਕਸਾਨ ਤਾਂ ਹੈ ਹੀ ਹੈ। ਮੇਰਾ ਨਾਮ ਹਰਜਿੰਦਰ ਕੌਰ ਹੈ।
ਤੇ ਕਦੋਂ ਤੋਂ ਜਿਹੜੀ ਤੁਹਾਨੂੰ ਇਹ ਦਿੱਕਤ ਆ ਰਹੀ ਹੈ?
ਇਹ ਤਾਂ ਕਈ ਸਾਲਾਂ ਤੋਂ ਹੀ ਹੈ ਜੀ।
ਤੇ ਹੁਣ ਮੇਨ ਪ੍ਰੋਬਲਮ?
ਮੇਨ ਪ੍ਰੋਬਲਮ ਇਹੀ, ਹਾਂਜੀ, ਇੱਕ ਤਾਂ ਸਫਾਈ ਕੀ ਨਹੀਂ ਹੈਗੀ, ਇੱਕ ਇੱਥੇ ਗੰਦ ਗੇਰਦੀਆਂ ਜਨਾਨੀਆਂ, ਇੱਕ ਸੀਵਰੇਜ ਦਾ ਪੈਪ ਵਿੱਚ ਗੇਰਿਆ ਵਾ, ਇਹ ਰੁਕਣਾ ਚਾਹੀਦਾ। ਸ- ਜਦ ਵੀ ਮੀਂਹ ਪੈਂਦਾ ਸਮੈਲ ਸਾਨੂੰ ਆਉਂਦੀ ਹੈ ਜੀ।
ਤੇ ਸਫਾਈ ਕਿੰਨੇ ਟਾਈਮ ਤੋਂ ਨਹੀਂ ਹੋਈ?
ਸਮੈਲ ਹੋਈ ਨਹੀਂ ਜੀ ਕਦੀ, ਇਹ ਤਾਂ ਜਿੱਦਾਂ ਆਹ ਡਾਂਗੀ ਜਿੱਤਿਆ ਸਫਾਈ ਤਾਂ ਚੋਈ ਕੀ ਹੋਈ ਨਹੀਂ ਹੈਗੀ ਜੀ।
ਤਿੰਨ ਸਾਲ ਹੋ ਗਏ ਜੀ ਮੈਂ ਹੋਈ?
ਹਾਂਜੀ ਹਾਂਜੀ।
ਤੇ ਤੁਸੀਂ ਕਦੇ ਕੰਪਲੇਂਟ ਵੀ ਨਹੀਂ ਕੀਤੀ ਵੀ ਸਾਫ਼ ਸਫਾਈ ਕਰਕੇ ਇਹਨੂੰ ਪੱਕਾ
ਸਰ, ਆਪਾਂ ਕੰਪਲੇਂਟ ਕਰਦੇ ਹਾਂ, ਕੋਈ ਸੁਣਵਾਈ ਨਹੀਂ ਹੁੰਦੀ ਹੈਗੀ। ਗਲੀਆਂ ਸਾਫ਼ ਕਰਨੇ ਨੂੰ ਆਪਾਂ ਕਮੇਟੀ 'ਚ ਫੋਨ ਕਰਦੇ ਹਾਂ, ਕੋਈ ਨਹੀਂ ਆਂਦਾ ਹੈਗਾ। ਸਾਲ ਕੇ ਵਿੱਚ ਇੱਕ ਵਾਰ, ਪਤਾ ਨਹੀਂ ਦੋ ਵਾਰ ਆਏ ਆ, ਕੋਈ ਗਲੀ ਸਾਫ਼ ਨਹੀਂ ਹੁੰਦੀ। ਇੱਧਰ ਤਾਂ ਆਂਦੇ ਹੀ ਨਹੀਂ ਸਾਡੇ ਕਨੇ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਹਾਂ ਵੀ ਚੋਈ ਪੱਕੀ ਹੋਣੀ ਚਾਹੀਦੀ, ਸਾਫ਼ ਸਫਾਈ ਹੋਣੀ ਚਾਹੀਦੀ ਹੈ ਇੱਥੇ, ਸੀਵਰੇਜ ਕੇ ਪੈਪ ਚੋਈ ਕੇ ਵਿੱਚ ਨਹੀਂ ਗਿਰਨੇ ਚਾਹੀਦੇ।
ਫਿਰ ਵੀ ਤੁਹਾਡੀ ਸੁਣਵਾਈ ਨਹੀਂ ਹੁੰਦੀ, ਅਗਲਾ ਕਦਮ ਕੀ ਰਹੇਗਾ ਸਰ?
ਅਸੀਂ ਫਿਰ ਮਾਨਯੋਗ ਮੰਤਰੀ ਭਗਵੰਤ ਮਾਨ ਜੀ ਕੋਲ ਅਸੀਂ
ਹਾਂ। ਸਰ, ਫਿਰ ਆਪਾਂ ਮੰਗ ਕਰੂੰਗੇ ਵੀ ਬੰਦ ਹੋਣੀ ਚਾਹੀਦੀ ਹੈ। ਪਿਛਲੀ ਚੋਈ ਬੰਦ ਹੋ ਗਈ ਸਰ, ਇਹ ਚੋਈ ਬੰਦ ਨਹੀਂ ਹੋਈ। ਜਦ ਵੋਟਾਂ ਪਵਾਈਆਂ ਇਹ ਕਹਿ ਕੇ ਪਵਾਈਆਂ ਵੀ ਚੋਈ ਬੰਦ ਕਰੂੰਗੇ, ਪਰ ਚੋਈ ਬੰਦ ਨਹੀਂ ਹੋਈ ਹੈਗੀ।
ਝੂਠੇ ਝੂਠੇ ਵਾਦਾ ਕਰਕੇ।
ਇੱਧਰ ਕੋ ਡਾਂਗੀ ਹਾਏ ਹਾਏ।
ਬਾਈ ਇੱਕ ਨਾ ਥੋੜਾ ਜਿਹਾ ਲਾਈਟ ਸਟੇਬਲ ਹੋ ਗਈ।
ਗੰਦ ਸਾਰਾ ਇੱਥੇ ਗਿਰ ਰਹੀਆਂ ਤੀਵੀਆਂ।
मच्छर मक्खी सारा कुछ, इतना परेशान हूँ मैं जिसका कोई हद नहीं।
ਜੇ ਰੋਕਦੇ ਨਹੀਂ?
रो, रो, किसे रोको, रात को गिर के
ਆਪ ਗੇਰ ਕੇ ਗਏ हैं जी, हमें रोਕਿਆ ਥਾ।
ਸਾਰੇ ਕਬਜ਼ਾ ਕਰ ਪਰ ਆਇਆ ਕਿਆ ਹੈ ਜੀ, ਕਿੰਨੀ ਦੇਰ ਪਾਣੀ ਆ ਗਿਆ ਕਿੱਥੋਂ ਪਾਣੀ
ਤੇ ਪੈਪ ਸੀਵਰੇਜ ਦੇ ਪੂਰੇ ਸੀਵਰੇਜ ਬਲੋਕ ਹੋ ਗਈ, ਇੱਧਰ ਤੇ ਪਾਣੀ ਇੱਧਰ ਨੂੰ ਕਰ ਦਿਆ ਸਾਰਾ। ਇੱਥੇ ਸਾਰਾ ਕਮੇਟੀ ਵਾਲਿਆਂ ਨੇ ਤਾਂ ਆਪ ਪਾਈ ਹੈ ਪੈਪ ਇਹ। ਮਾੜਾ ਜਿਹਾ ਕਿ ਮੀਂਹ ਆ ਜਾਵੇ, ਕੰਧਾਂ 'ਤੇ ਪਾਣੀ ਲੱਗ ਰਿਹਾ ਜੀ, ਆਹ ਬੁਰਾ ਹਾਲ ਹੋਇਆ ਪਿਆ।
ਚਲੋ ਦੇਖੋ ਇੱਧਰ।
परेशान है जी।
जी, एक मिनट।
हाँ जी, बोलो, आपका क्या नाम है?
बिमलेश।
कहाँ के रहने वाले हैं?
बनूड़ की।
और क्या दिक्कत आ रही है?
बस ये चोही की दिक्कत आ रही जी।
जी, क- कब से आ रही है?
दो तीन साल, कई साल हो गए। तो हाँ जी।
आपका मकान साथ में ही है या आगे पीछे है?
साथ में ही है।
हाँ।
लागी है।
तो फिर बारिश के समय में तो आपको डर लगा-
बहुत दिक्कत, हाँ जी, सांप सूप सब निकलते हैं, डर बहुत, मच्छर सारा ਕੰਧ ਨੂੰ ਪਾਣੀ ਜਾਏ जाके वो हो टक्कर मारो।
हम्म तो कभी बोला है आपने एमसी साहब को? कि इसके साथ?
हाँ जी, उन्हें बोलते हैं, वो वोट लेने जो आते हैं उन्हें भी बोलते हैं जी, वो कहते हैं हम हमें वोट दो, हमें जिताओ, फिर वो जब पाँच साल बाद अगले अगला वोट आ जाते हैं, तब तक कुछ भी नहीं होता है इसमें।
तो कोई हादसा भी हुआ है ये खुली चोई को लेकर?
नहीं, ये तो हाँ, हाँ हाँ जी हाँ।
ਡੰਗਰ ਵੀ ਗਿਰਦੇ ਹਾਂ ਜੀ।
ਮਨਜੀਤ ਕੌਰ ਹੈ ਜੀ।
ਕਿਹੜੇ ਵਾਰਡ ਤੋਂ ਰਹਿਣ ਵਾਲੇ ਹੋ, ਕਿੱਥੇ?
ਇਹੀ ਬੰਦਾ ਬਹਾਦਰ ਚੋਈ ਹੈ ਜੀ।
ਤੇ ਕੀ ਸਮੱਸਿਆ ਕੀ ਆ ਰਹੀ ਹੈ?
ਚੋਈ ਭਰ ਕੇ ਆ ਰਹੀ ਹੈ ਜੀ, ਨਵਾਂ ਮਕਾਨ ਬਣਾਇਆ, ਸਾਰੀ ਜੜ ਚੋਂ ਰੋੜੀ ਨਿਕਲ ਗਈ ਹੈ ਜੀ।
ਆ ਰਹੀ ਹੈ, ਕੀ ਕਾਰਨ ਹੈ?
ਆ ਮੂਹਰੇ ਪਾਣੀ ਦਾ ਬਗਾਸ ਨਹੀਂ ਹੋ ਰਿਹਾ ਜੀ, ਵਿੱਚ ਮਕਾਨ ਬਣ ਰਹੇ ਨੇ ਜੀ, ਇਹ ਚ ਪੈਪ ਪੈ ਜਾਣ ਜੀ, ਗੰਦਗੀ ਸਾਰੀ ਸਾਫ਼ ਹੋ
ਕਿ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਵੀ ਜਿਹੜੇ ਮ- ਵਿੱਚ ਮਕਾਨ ਬਣ ਰਹੇ ਨੇ?
ਇਹੀ ਹੈ ਜੀ ਐਮਸੀ। ਹਾਂਜੀ, ਡਾਂਗੀ ਜੀ, ਹਾਂਜੀ।
ਠੀਕ।
ਹੋਰ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਹਰਮੇਸ਼ ਕੌਰ।
ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਦੇ।
ਤੇ ਕੀ ਇਹ ਚੋਈ ਖੁੱਲੀ ਹੈ, ਕਾਫੀ ਟਾਈਮ ਤੋਂ ਲੋਕ ਪਰੇਸ਼ਾਨ ਹੋ ਰਹੇ ਹੈ, ਕੀ ਕੋਈ ਹਾਦਸੇ ਦਾ ਕਾਰਨ ਵੀ ਬਣੀ ਹੈ?
ਹਾਦਸਾ ਇਹ ਹੈ ਜੀ, ਮੋਟਰਸਾਈਕਲ ਬੱਚੇ ਰਾਤ ਨੂੰ ਕਈ ਵਾਰ ਡਿੱਗੇ ਆ ਇੱਥੇ ਤੇ ਡੰਗਰ ਵੀ ਗਿਰ ਜਾਂਦੇ ਆ ਤੇ ਉਂਝ ਵੀ ਛੋਟੇ ਬੱਚੇ ਖੇਡਦੇ ਆ, ਉਹਨਾਂ ਦਾ ਵੀ ਡਰ ਰਹਿੰਦਾ ਗਿਰਨ ਦਾ।
ਹੂੰ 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 ਹੂੰ
ਤੇ ਇਹਨੂੰ ਸੈੱਟ ਕਰੋ, ਸਫਾਈ ਸਫੂਈ ਕਰੋ ਇਹਦਾ, ਹੋਰ ਹਿੱਲਾ ਕਰੋ।
ਕੋਈ ਕਾਰਨ ਇਹ ਵੀ ਮੰਨਦੇ ਜਿਵੇਂ ਰਸਤੇ ਜਿਹੜੀ ਹੈ ਚੋਈ ਦੇ ਵਿੱਚ ਘਰ ਬਣੇ ਹੋਏ ਨੇ,
ਨਜਾਇਜ਼ ਕਬਜ਼ਾ ਕਰ ਲਿਆ ਗਿਆ ਜਿਹੜਾ ਚੋਈ ਦੇ ਵਿੱਚ।
ਉਹਦਾ ਹੁਣ ਤੁਸੀਂ ਦੇਖ ਹੀ ਰਹੇ ਆ ਜੀ, ਦੇਖੋ ਦੇਖੀ ਚੱਲ ਰਹੇ ਆ ਜੀ।
ਤੇ ਮਤਲਬ ਨਜਾਇਜ਼ ਕਬਜ਼ਾ ਹੋ ਰਿਹਾ ਨਾ, ਦਿਖ ਰਿਹਾ ਤਾਂ।
ਭਈ ਇਹ ਤਾਂ ਤੁਸੀਂ ਆਪੇ ਦੇਖੋ, ਤੁਸੀਂ ਚੈੱਕ ਕਰੋ ਨਾ।
ਹੂੰ ਨਾ ਨਹੀਂ, ਅਸੀਂ ਤਾਂ ਚੈੱਕ ਕਰ ਲਿਆ, ਅਸੀਂ ਤਾਂ ਤੁਹਾਡੇ ਕੋਲ ਪੁੱਛ ਰਹੇ ਹਾਂ, ਤੁਸੀਂ ਰਹਿੰਦੇ ਤਾਂ ਤੁਸੀਂ ਉੱਥੇ ਜੀ।
ਨਹੀਂ ਰਹਿੰਦੇ ਅਸੀਂ, ਰਹਿੰਦੇ ਅਸੀਂ ਤਾਂ ਇਹੀ ਕਹਿ ਸਕਦੇ ਹਾਂ ਵੀ ਸਫਾਈ ਕਰਾਓ, ਦਵਾਈ ਨੂੰ ਇਹਨੂੰ- ਇਹਨੂੰ ਠੀਕ ਕਰਾਓ ਬਸ ਚੋਈ ਨੂੰ। ਹਾਂਜੀ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਹਰਵਿੰਦਰ ਕੌਰ ਡਾਂਗੀ।
ਹਾਂਜੀ, ਕਿਹੜਾ ਨੰਬਰ ਵਾਰਡ ਦੇ ਐਮਸੀ?
ਵਾਰਡ ਨੰਬਰ ਦਸ।
ਤੇ ਜਿਸ ਤਰ੍ਹਾਂ ਮੁਹੱਲਾ ਨਿਵਾਸੀ ਜਿਹੜੇ ਨੇ ਇਲਜ਼ਾਮ ਲਾ ਰਹੇ ਨੇ ਕਿ ਜਿਹੜੀ ਹੈ ਚੋਰੀ ਦੇ ਉੱਪਰ ਨਜਾਇਜ਼ ਕਬਜ਼ੇ ਹੋ ਗਏ ਨੇ ਤੇ ਉਹ ਜਿਹੜੇ ਹੈ ਐਮਸੀ ਦੇ ਉੱਤੇ ਨੇ, ਕੀ ਕਹਿਣਾ ਚਾਹੋਗੇ?
ਐਮਸੀ ਦੇ ਥਰੂ ਤਾਂ ਕੋਈ ਨਹੀਂ ਹੋ ਰਿਹਾ ਹੈਗਾ। ਐਮਸੀ ਰੋਕ ਕਰ ਰਹੇ ਹੈਗੇ ਆ ਆਪਣੇ ਆਫਿਸ ਦੇ ਵਿੱਚ ਜਾ ਕੇ, ਕਮੇਟੀ ਵਿੱਚ, ਸਾਡੇ ਨਗਰ ਕੌਂਸਲਰ ਵਿੱਚ ਜਾ ਕੇ, ਪਰ ਉਹ ਕੁਝ ਅੱਗੇ ਕਾਰਵਾਈ ਨਹੀਂ ਕਰ ਰਹੇ ਹੈਗੇ।
ਤੇ ਤੁਹਾਡੇ
ਈਓ ਨੂੰ ਵੀ ਅਸੀਂ ਕਿਹਾ ਹੈਗਾ, ਬਾਕੀ ਅਸੀਂ ਦਰਖਾਸਤ ਵੀ ਉੱਥੇ ਲਿਖੀ ਹੋਈ ਹੈ ਸਾਡੀ ਇਸ ਬਾਰੇ, ਪਰ ਤੁਸੀਂ ਜਾ ਕੇ ਪਤਾ ਕਰ ਲਓ ਵੀ ਅਸੀਂ ਸਹੀ ਹੈ ਜਾਂ ਗਲਤ।
ਮੈਮ, ਜਿਸ ਤਰ੍ਹਾਂ ਜਿਹੜੀ ਉੱਥੇ ਚੋਰੀ ਲੱਗ ਰਹੀ ਹੈ, ਚੋਰੀ ਦੀ ਸਫਾਈ ਵੀ ਨਹੀਂ ਹੋਈ ਹੈਗੀ, ਤੁਸੀਂ ਐਮਸੀ ਵਾਸਤੇ ਬਰਸਾਤ ਦਾ ਸੀਜ਼ਨ ਆ ਰਿਹਾ ਤੇ ਉਹਦੀ ਸਫਾਈ ਬਾਰੇ ਕੀ ਕਹਿਣਾ?
ਨਹੀਂ, ਚੋਈ ਦੀ ਤਾਂ ਅਸੀਂ ਸਫਾਈ ਪਹਿਲਾਂ ਹੀ ਕਰਵਾਤੀ, ਮੀਂਹ ਪੈਣੇ ਤੋਂ ਪਹਿਲਾਂ ਹੀ, ਬਾਰਿਸ਼ਾਂ ਸ਼ੁਰੂ ਹੋਣੇ ਤੋਂ ਪਹਿਲਾਂ ਹੀ ਅਸੀਂ ਸਫਾਈ ਕਰਤੀ ਹੈ। ਸਾਡੇ ਕੋਲ ਫੋਟੋਆਂ ਵੀ ਹੈਗੀਆਂ।
ਉਹ ਉਹ ਗੰਦਗੀ ਦਾ ਢੇਰ ਜਿਹੜਾ ਬਣਿਆ ਹੋਇਆ ਉੱਥੇ ਟੈਂਕ ਦਾ।
ਉਹ ਤਾਂ ਹੋ ਹੀ ਜਾਂਦਾ ਹੈਗਾ। ਹੁਣ ਜਿੱਥੇ ਜਿੱਥੇ ਸਾਡੇ ਤੋਂ ਸਫਾਈ ਹੁੰਦੀ ਹੈਗੀ ਹੈ, ਉੱਥੇ ਉੱਥੇ ਅਸੀਂ ਕਰ ਦਿੰਦੇ। ਹੁਣ ਅਸੀਂ ਸਾਰੇ ਚੈਂਬਰ ਸਾਫ਼ ਕੀਤੇ। ਹੁਣ ਅਸੀਂ ਸਾਰੇ ਜਿੰਨੇ ਵੀ ਚੈਂਬਰ ਹੈਗੇ ਆ ਵਾਟਰ ਦੇ ਅ, ਨਾਲੇ ਹੈਗੇ ਆ, ਉਹ ਸਾਰੇ ਅਸੀਂ ਸਾਫ਼ ਕਰਵਾਏ ਹੈਗੇ।
ਮੈਡਮ, ਤੁਹਾਡੀ ਵਾਰਡ ਦੇ ਜਿਹੜੇ ਨੇ ਮੁਹੱਲਾ ਨਿਵਾਸੀ ਨੂੰ ਇਲਜ਼ਾਮ ਲਾ ਰਹੇ ਨੇ ਕਿ ਐਮਸੀ ਜਿਹੜੇ ਨੇ ਸਫਾਈ ਕਰਮਚਾਰੀਆਂ ਨੂੰ ਅਹ, ਜਿਹੜੀ ਹੈ ਸਫਾਈ ਕਰਨ ਦੇ ਲਈ ਉੱਥੇ ਪਹੁੰਚਣ ਨਹੀਂ ਦਿੰਦੇ, ਉਹ ਰੋਕ ਦਿੰਦੇ ਨੇ ਕਿ ਜਦੋਂ ਤੱਕ ਉਹਨਾਂ ਕੋਲ ਨਹੀਂ ਆਉਣਗੇ ਉਦੋਂ ਤੱਕ ਨਹੀਂ।
ਨਹੀਂ, ਇਹ ਤਾਂ ਬਹੁਤ ਜ਼ਿਆਦਾ ਗਲਤ ਹੈ ਜੀ। ਜਿਹੜੇ ਸਾਡੇ ਸਫਾਈ ਕਰਮਚਾਰੀ ਹੈਗੇ ਆ ਵੀ ਸਾਡੇ ਘਰ ਦਾ ਕੂੜਾ ਚੱਕ ਕੇ ਲੈ ਕੇ ਜਾਂਦੇ ਹੈਗੇ ਜਿਹੜੇ, ਉਹਨਾਂ ਨੂੰ ਅਹ, ਇਹਨੇ ਬਾਹਰ ਦੇ ਆ ਗਏ ਸੀਗੇ ਸਾਡੀ ਕਲੋਨੀ ਦੇ ਵਿੱਚ ਵੀ ਉਹ ਕੂੜਾ ਚੱਕਣਗੇ, ਪਰ ਅਸੀਂ ਸਾਡੇ ਜਿਹੜੇ ਪੁਰਾਣੇ ਹੈਗੇ ਆ ਕੂੜਾ ਚੱਕਣ ਵਾਲੇ, ਤੁਸੀਂ ਉਹਨਾਂ ਨੂੰ ਹੀ ਪੁੱਛ ਲਿਓ, ਉਹ ਰੋਂਦੇ ਹੋਏ ਸਾਡੇ ਕੋਲ ਆਏ ਵੀ ਸਾਡੀ ਰੋਜੀ ਰੋਟੀ ਨਾ ਖੋਓ ਤੁਸੀਂ, ਵੀ ਸਾਨੂੰ ਲਓ। ਤਾਂ ਮੈਂ ਜਾ ਕੇ ਸਾਰੀ ਕਲੋਨੀ ਦੇ ਵਿੱਚ ਕਹਿ ਕੇ ਆਈ।
ਮੈਡਮ, ਉੱਥੇ ਦੀਵਾਰ ਵੀ ਕੋਈ ਨਹੀਂ ਬਣੀ ਹੋਈ, ਕੋਈ ਵੀ ਉੱਥੇ ਬੱਚਾ ਖੇਡਦਾ, ਉੱਥੇ ਗਿਰ ਸਕਦਾ, ਕੋਈ ਵੀ ਜ਼ਖਮੀ ਹੋ ਸਕਦਾ।
ਕਿੱਥੇ?
ਚੋਈ ਦੇ ਨਾਲ ਕੋਈ ਵੀ ਦੀਵਾਰ ਨਹੀਂ ਬਣੀ ਹੋਈ ਬਿਲਕੁਲ।
ਹਾਂਜੀ, ਅਸੀਂ ਅਸੀਂ ਤਾਂ ਕਹਿ ਰਹੇ ਹੈਗੇ ਆ ਜੀ ਆਫਿਸ ਦੇ ਵਿੱਚ ਜਾ ਕੇ, ਪਰ ਉੱਥੇ ਅੱਗੇ ਕੋਈ ਕਾਰਵਾਈ ਨਹੀਂ ਕਰ ਰਹੇ ਹੈਗੇ ਸਾਡੇ।
ਮਿਲਦੇ ਜਾਂ ਕਾਰਵਾਈ ਨਹੀਂ ਹੁੰਦੀ? ਦੋ ਫੰਡ ਮਿਲਦੇ?
ਕਾਰਵਾਈ ਨਹੀਂ ਹੁੰਦੀ ਹੈਗੀ। ਹਾਂਜੀ, ਫੰਡ ਵੀ ਨਹੀਂ ਮਿਲ ਰਹੇ ਸਾਨੂੰ। ਸਾਨੂੰ ਸਾਡਾ ਕੰਮ ਕੋਈ ਨਹੀਂ ਹੋ ਰਿਹਾ ਜਿਹੜਾ ਹਾਂਜੀ ਹਾਂ, ਨਗਰ ਕੌਂਸਲ ਦੇ ਵਿੱਚ ਜਿਹੜੇ ਇਹਨੇ ਇਹਨਾਂ ਦੇ ਵਿੱਚ ਹੀ ਪਤਾ ਨਹੀਂ ਕੀ ਹੈਗਾ।
ਤੁਹਾਡਾ ਕਹਿਣਾ ਹੁੰਦਾ ਨਗਰ ਕੌਂਸਲ ਕੁਛ ਨਹੀਂ ਕਰਦਾ?
ਅਸੀਂ ਤਾਂ ਜਾ ਕੇ ਕਹਿੰਦੇ ਹੈਗੇ, ਪਰ ਸਾਡੇ ਕੰਮ ਪੂਰੇ ਨਹੀਂ ਹੁੰਦੇ।
ਤੁਹਾਡੇ ਮੁਹੱਲੇ ਵਾਸੀਆਂ ਵੱਲੋਂ ਕੁਝ ਐਲੀਗੇਸ਼ਨ ਲਗਾਏ ਜਾ ਰਹੇ, ਉਹ ਤੁਹਾਡੇ ਘਰ ਦੇ ਤੁਸੀਂ ਮਿਸਬਿਹੇਵ ਕਰਦੇ ਹੋ ਉਹਨਾਂ ਨਾਲ।
ਨਹੀਂ ਨਹੀਂ, ਇੱਕ ਤੁਸੀਂ ਕਹਿ ਦਿਓ ਵੀ ਪ੍ਰੂਫ, ਜਿਹੜੇ ਕਹਿੰਦੇ ਹੈਗੇ ਆ ਵੀ ਪ੍ਰੂਫ ਦੇ ਦਿਓ, ਵੀ ਮੇਰੇ ਕੋਲ ਆ ਕੇ ਕਹੋ ਵੀ ਵੀ ਮੈਂ ਉਹਨਾਂ ਦੇ ਨਾਲ ਮਿਸਬਿਹੇਵ ਕਰੀ।
ਇੱਕ ਪ੍ਰੂਫ ਬਾਰੇ ਕਰ ਦੋ।
ਮੈਂ ਉਹਨਾਂ ਨੂੰ ਘਰ ਬਿਠਾਉਂਦੀ ਹੈਗੀ ਸਾਰਾ।
ਪਿਆਰ ਨਾਲ ਗੱਲ ਕਰਦੇ ਹੈਗੇ।
ਓਕੇ,
ਥੋੜਾ ਨੀਚੇ ਕਰ ਲਓ, ਥੋੜਾ ਨੀਚੇ।
ਮੈਡਮ, ਕੀ ਨਾਮ ਹੈ?
ਮੇਰਾ ਨਾਮ ਜਸਵਿੰਦਰ ਕੌਰ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਬਨੂੜ ਬੰਦਾ ਬਹਾਦਰ ਕਲੋਨੀ ਦਸ ਨੰਬਰ ਵਾਰਡ ਤੋਂ ਜੀ।
ਤੇ ਕੀ ਮਾਮਲਾ ਕੀ ਹੈ ਅੱਜ ਜੋ ਤੁਸੀਂ ਸਾਰੇ ਇਕੱਠੇ ਹੋ ਕੇ, ਅ,
ਇਹ ਮਾਮਲਾ ਇਹ ਹੈ ਜੀ, ਸਾਡੀ ਨਾ ਇੱਥੇ ਚੋਈ 'ਚ ਕਬਜ਼ਾ ਹੋ ਰਿਹਾ ਨਜਾਇਜ਼ ਤੇ ਇੱਕ ਇਹਦੀ ਸਾਫ ਸਫਾਈ ਨਹੀਂ ਹੁੰਦੀ।
ਹੂੰ
ਜੇ ਅਸੀਂ ਕਿਸੇ ਨੂੰ ਵੀ ਕਹਿੰਦੇ ਆਂ ਤੇ ਸਾਡੀ ਕੋਈ ਸੁਣਦਾ ਨਹੀਂ ਹੈਗਾ।
ਹੂੰ ਕੀ ਐਮਸੀ ਕੌਣ ਨੇ?
ਤੇ ਐਮਸੀ ਇੱਥੇ ਹੈ ਹਰਵਿੰਦਰ ਕੌਰ ਡਾਂਗੀ।
ਕਿਹਾ ਤੁਸੀਂ ਉਹਨਾਂ ਨਾਲ ਕਦੇ ਗੱਲ ਕੀਤੀ?
ਹਾਂਜੀ ਹਾਂ, ਉਹ ਤਾਂ ਬਹੁਤ ਮਿਸਬਿਹੇਵ ਕਰਦੇ ਆ ਜੀ, ਬਹੁਤ ਵਾਰ ਕਿਹਾ। ਉਹ ਤੇ ਘਰ ਜਾਂਦੇ ਆ ਤੇ ਕੁੰਡਾ ਹੀ ਨਹੀਂ ਖੋਲਦੇ ਪਹਿਲਾਂ, ਜੇ ਖੋਲਦੇ ਤਾਂ ਗਾਲ ਗਲੋਚ ਕਰਦੀ ਆ ਉਹ ਤਾਂ।
ਕਬਜ਼ਾ ਉਹੀ ਕਰਵਾ ਰਹੇ ਆ?
ਉਹੀ ਕਰਾ ਰਹੇ ਆ ਜੀ, ਪੈਸੇ ਲੈ ਕੇ ਕਬਜ਼ਾ ਕਰਾਂਦੇ ਆ।
ਠੀਕ ਹੈ ਜੀ।
ਹਾਂਜੀ।
ਹੁਣ ਜਿਸ ਤਰ੍ਹਾਂ ਇਹ ਮਕਾਨ ਬਣਿਆ ਹੋਇਆ ਚੋਈ ਦੇ ਅੱਧ ਵਿੱਚ ਹੀ ਬਣਿਆ ਹੋਇਆ, ਤਾਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਤੁਸੀਂ ਮਹੱਲਾ ਵਾਸੀ?
ਇਹ ਅਸੀਂ ਆਏ ਸੀਗੇ ਪਹਿਲਾਂ, ਦੋ ਮਹੀਨੇ ਤਿੰਨ ਮਹੀਨੇ ਹੋਏ ਪਹਿਲਾਂ ਅਸੀਂ ਰੋਕਿਆ ਸੀਗਾ, ਉਦੋਂ ਕਬਜ਼ਾ ਹੋ ਰਿਹਾ ਸੀਗਾ। ਅਸੀਂ ਇਹਨਾਂ ਨੂੰ ਕਿਹਾ ਵੀ ਸੀਗਾ ਐਮਸੀ ਨੂੰ, ਤੇ ਇਹਨਾਂ ਨੇ ਸਾਡੀ ਨਹੀਂ ਸੁਣੀ, ਕਹਿੰਦੇ ਕਰਾਂਦੇ ਆ ਕਰਾਂਦੇ ਆ, ਰੋਕਦੇ ਆ ਰੋਕਦੇ ਆ, ਨਹੀਂ ਹੋਇਆ। ਉਹਨਾਂ ਨੇ ਹੌਲੀ ਹੌਲੀ ਅੱਗੇ ਨੂੰ ਆ ਭਰਤੀਆਂ ਫਿਰ।
ਕਿੰਨੇ ਸਮੇਂ ਤੋਂ ਦਿੱਕਤ ਆ ਰਹੀ ਤੁਹਾਨੂੰ
ਇਹ? ਸਾਨੂੰ ਤਾਂ ਬਹੁਤ ਦੇਰ ਦੀ ਪ੍ਰੋਬਲਮ ਆ ਰਹੀ ਹੈ ਜੀ।
ਦਿੱਕਤਾਂ ਕੀ ਕੀ ਆ ਰਹੀਆਂ ਨੇ?
ਚੋਈ ਤੋਂ ਇਲਾਵਾ ਹੋਰ ਕੋਈ ਪਰੇਸ਼ਾਨੀ ਵੀ ਹੈਗੀ ਹੈ?
ਸਾਫ ਸਫਾਈ ਨਹੀਂ ਹੁੰਦੀ, ਗਲੀਆਂ ਨਾਲੀਆਂ ਸਭ ਸੀਵਰੇਜ ਬਲੌਕ ਹੋਈ ਪਈ ਹੈ।
ਨਹੀਂ ਹੁੰਦੀ ਹੈ ਜੀ।
ਹੋਰ ਜੀ ਚੋਈਆਂ ਚ
ਤੇ ਦੋ ਕਰਮਚਾਰੀ ਆ, ਉਹ ਰੋਈ ਜਾਂਦੇ ਆ ਵਿਚਾਰੇ ਬੈਠੇ, ਨਾ ਕੋਈ ਕਰਮ ਉਹਨਾਂ ਕੋਲ ਟਰਾਲੀ ਹੁੰਦੀ, ਨਾ ਕੋਈ ਮ, ਸਫਾਈ ਦਾ ਕੋਈ ਸਾਧਨ ਹੈ। ਉਹ ਕਹੀ ਜਾਂਦੇ ਆ ਅਸੀਂ ਕਿੱਦਾਂ ਕरें, ਦੋ ਜਣੇ ਆ, ਐਡੀ ਕਲੋਨੀ ਵੱਧ ਗਈ, ਅੱਗੇ ਤੱਕ ਵੱਧ ਗਈ, ਤੇ ਕੋਈ ਕਰਮਚਾਰੀ ਨਹੀਂ ਭੇਜਦੇ ਹੈਗੇ। ਅਸੀਂ ਮੰਗ ਇਹ ਕਰਦੇ ਆ ਜੀ, ਸਾਡੇ ਵਾਰਡ ਦੀ ਸਾਫ ਸਫਾਈ ਹੋਣੀ ਚਾਹੀਏ, ਸਾਡੀ ਚੋਈ ਪੱਕੀ ਹੋਣੀ ਚਾਹੀਏ, ਸਾਫ ਸਫਾਈ ਹੋ ਕੇ ਇਹਦੇ ਚ ਪੈਪ ਪੈਵੇਂ ਤੇ ਇਹ ਕਵਰ ਹੋਵੇ।
ਹੋਰ ਜੀ ਗੰਦਗੀ ਸਾਫ਼ ਹੋ।
ਇੱਕ ਮਿੰਟ, ਵੇਟ ਵੇਟ ਜੀ।
ਉਧਰ ਦੇਖੋ ਜੀ।
ਹਾਂਜੀ, ਇੱਥੇ ਕੋਈ ਚਾਰ ਦੀਵਾਰੀ ਨਹੀਂ ਹੈਗੀ, ਕੋਈ ਉਹ ਨਹੀਂ ਹੈਗਾ। ਜੇ ਖੇਡਦਾ ਕੋਈ ਬੱਚਾ ਗਿਰ ਜਾਵੇ ਤਾਂ ਅ, ਨੁਕਸਾਨ ਤਾਂ ਹੈ ਹੀ ਹੈ।
ਜੀ ਆਪਣਾ?
ਮੇਰਾ ਨਾਮ ਹਰਜਿੰਦਰ ਕੌਰ ਹੈ।
ਤੇ ਕਦੋਂ ਤੋਂ ਜਿਹੜੀ ਤੁਹਾਨੂੰ ਇਹ ਦਿੱਕਤ ਆ ਰਹੀ ਹੈ?
ਇਹ ਤਾਂ ਕਈ ਸਾਲਾਂ ਤੋਂ ਹੀ ਹੈ ਜੀ।
ਤੇ ਹੁਣ ਮੇਨ ਪ੍ਰੋਬਲਮ?
ਮੇਨ ਪ੍ਰੋਬਲਮ ਇਹੀ, ਹਾਂਜੀ, ਇੱਕ ਤਾਂ ਸਫਾਈ ਕੀ ਨਹੀਂ ਹੈਗੀ, ਇੱਕ ਇੱਥੇ ਗੰਦ ਗੇਰਦੀਆਂ ਜਨਾਨੀਆਂ, ਇੱਕ ਸੀਵਰੇਜ ਦਾ ਪੈਪ ਵਿੱਚ ਗੇਰਿਆ ਵਾ, ਇਹ ਰੁਕਣਾ ਚਾਹੀਦਾ। ਸ- ਜਦ ਵੀ ਮੀਂਹ ਪੈਂਦਾ ਸਮੈਲ ਸਾਨੂੰ ਆਉਂਦੀ ਹੈ ਜੀ।
ਤੇ ਸਫਾਈ ਕਿੰਨੇ ਟਾਈਮ ਤੋਂ ਨਹੀਂ ਹੋਈ?
ਸਮੈਲ ਹੋਈ ਨਹੀਂ ਜੀ ਕਦੀ, ਇਹ ਤਾਂ ਜਿੱਦਾਂ ਆਹ ਡਾਂਗੀ ਜਿੱਤਿਆ ਸਫਾਈ ਤਾਂ ਚੋਈ ਕੀ ਹੋਈ ਨਹੀਂ ਹੈਗੀ ਜੀ।
ਤਿੰਨ ਸਾਲ ਹੋ ਗਏ ਜੀ ਮੈਂ ਹੋਈ?
ਹਾਂਜੀ ਹਾਂਜੀ।
ਤੁਸੀਂ ਕਦੇ ਕੰਪਲੇਂਟ ਵੀ ਨਹੀਂ ਕੀਤੀ ਵੀ ਸਾਫ਼ ਸਫਾਈ ਕਰਕੇ ਇਹਨੂੰ ਪੱਕਾ
ਸਰ ਆਪਾਂ ਕੰਪਲੇਂਟ ਕਰਦੇ ਹਾਂ, ਕੋਈ ਸੁਣਵਾਈ ਨਹੀਂ ਹੁੰਦੀ ਹੈਗੀ। ਗਲੀਆਂ ਸਾਫ਼ ਕਰਨੇ ਨੂੰ ਆਪਾਂ ਕਮੇਟੀ 'ਚ ਫੋਨ ਕਰਦੇ ਹਾਂ, ਕੋਈ ਨਹੀਂ ਆਂਦਾ ਹੈਗਾ। ਸਾਲ ਕੇ ਵਿੱਚ ਇੱਕ ਵਾਰ ਪਤਾ ਨਹੀਂ ਦੋ ਵਾਰ ਆਏ ਆ, ਕੋਈ ਗਲੀ ਸਾਫ਼ ਨਹੀਂ ਹੁੰਦੀ। ਇੱਧਰ ਤਾਂ ਆਂਦੇ ਹੀ ਨਹੀਂ ਸਾਡੇ ਕਨੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਹਾਂ ਵੀ ਚੋਈ ਪੱਕੀ ਹੋਣੀ ਚਾਹੀਦੀ, ਸਾਫ਼ ਸਫਾਈ ਹੋਣੀ ਚਾਹੀਦੀ ਹੈ ਇੱਥੇ, ਸੀਵਰੇਜ ਕੇ ਪੈਪ ਚੋਈ ਕੇ ਵਿੱਚ ਨਹੀਂ ਗਿਰਨੇ ਚਾਹੀਦੇ।
ਫਿਰ ਵੀ ਤੁਹਾਡੀ ਸੁਣਵਾਈ ਨਹੀਂ ਹੁੰਦੀ, ਅਗਲਾ ਕਦਮ ਕੀ ਰਹੇਗਾ ਸਰ?
ਅਸੀਂ ਫਿਰ ਮਾਨਯੋਗ ਮੰਤਰੀ ਭਗਵੰਤ ਮਾਨ ਜੀ ਕੋਲ ਅਸੀਂ
ਹਾਂ। ਸਰ ਫਿਰ ਆਪਾਂ ਮੰਗ ਕਰੂੰਗੇ ਵੀ ਬੰਦ ਹੋਣੀ ਚਾਹੀਦੀ ਹੈ। ਪਿਛਲੀ ਚੋਈ ਬੰਦ ਹੋ ਗਈ ਸਰ, ਇਹ ਚੋਈ ਬੰਦ ਨਹੀਂ ਹੋਈ। ਜਦ ਵੋਟਾਂ ਪਵਾਈਆਂ ਇਹ ਕਹਿ ਕੇ ਪਵਾਈਆਂ ਵੀ ਚੋਈ ਬੰਦ ਕਰੂੰਗੇ, ਪਰ ਚੋਈ ਬੰਦ ਨਹੀਂ ਹੋਈ ਹੈਗੀ।
झूठे झूठे वादा करके।
ਇੱਧਰ ਕੋ ਡਾਂਗੀ ਹਾਏ ਹਾਏ।
ਬਾਈ ਇੱਕ ਨਾ ਥੋੜਾ ਜਿਹਾ
ਲਾਈਟ ਕੇਬਲ ਹੋ ਗਈ।
ਗੰਦ ਸਾਰਾ ਇੱਥੇ ਗੇਰ ਰਹੀਆਂ ਤੀਵੀਆਂ।
मच्छर मक्खी सारा कुछ, इतना परेशान हूँ मैं जिसका कोई हद नहीं है।
ਜੀ ਰੋਕਦੇ ਨਹੀਂ?
रो, रो, किसे रोको, रात को घेर के
ਆਪ ਗੇਰ ਕੇ ਗਈ ਜੀ, ਹਮੇਂ ਰੋਕਿਆ ਥਾ।
ਸਾਰੇ ਕਬਜ਼ਾ ਕਰਾਇਆ ਕਿਆ ਹੈ ਜੀ, ਕਿੰਨੀ ਦੇਰ ਪਾਣੀ ਆ ਗਿਆ ਕਿੱਥੋਂ ਪਾਣੀ।
ਤੇ ਪੈਪ ਸੀਵਰੇਜ ਕੇ ਪੂਰੇ ਸੀਵਰੇਜ ਬਲੋਕ ਹੋ ਗਈ।